ਕੌਣ ਹੈ jeeti kooner?
ਉਹ ਮਿੱਤਰਾਂ ਦੀ ਰੇਂਜ ਨਾ ਕੋਈ ਫੜੇ ਅੰਟੀਨਾ ਬਿੱਲੋ, ਕੀ jeeti kooner ਦੇ ਮੂਹਰੇ ਜੌਨ ਸੀਨਾ ਬਿੱਲੋ।
ਕਿਵੇਂ ਇੱਕ ਸ਼ਰਾਰਤੀ ਮੁੰਡਾ ਬਣਿਆ ਕਬੱਡੀ ਦਾ ਸਭ ਤੋਂ ਮਹਿੰਗਾ ਜਾਫੀ?
Jeeti Kooner ਮਹਿੰਗੇ ਜਾਫੀਆਂ ਦੇ ਵਿੱਚ ਅਹ, ਨਾਂ ਹੈ ਕਹਿੰਦੇ ਜੀਤੀ ਦਾ।
ਮੈਂ ਜਿੱਦਾਂ ਮੈਂ ਕਿਹਾ, ਮੈਂ ਬਹੁਤ ਹੈਲਥੀ ਸੀ ਛੋਟਾ ਹੁੰਦਾ, ਤੇ ਆਹ ਤਾਂ ਕੁਦਰਤੀ ਮੈਂ ਖੇਡਣ ਲੱਗ ਪਈ ਐਕਸੀਡੈਂਟਲੀ।
ਅਤੇ jeeti kooner ਨਾਲ ਅਜਿਹਾ ਕੀ ਹੋਇਆ ਕਿ ਕਬੱਡੀ ਤੋਂ ਉਸਨੇ ਹਮੇਸ਼ਾ ਲਈ ਮੁੱਖ ਮੋੜ ਲਿਆ?
ਉਹ ਹਰੇਕ ਟੂਰਨਾਮੈਂਟ ਜਾਂਦਾ ਹੁੰਦਾ ਸੀ ਦੇਖਣੇ ਦਾ, ਤੇ ਉਸ ਤੋਂ ਬਾਅਦ ਮੇਰਾ ਮੂਡ ਜਿਹਾ ਨਹੀਂ ਬਣਿਆ ਭਾਈ।
ਨੰਗਲ ਅੰਬੀਆਂ, ਗੁਰਜੀਤ ਤੂਤ, ਮੰਗਾ ਮਿੱਠਾਪੁਰੀਆ, ਜਦ ਵੀ ਕਬੱਡੀ ਦੇ ਇਹਨਾਂ ਥੰਬਾਂ ਦੀ ਗੱਲ ਕੀਤੀ ਜਾਂਦੀ ਤਾਂ ਨਾਲ-ਨਾਲ ਇੱਕ ਅਜਿਹਾ ਨਾਮ ਵੀ ਸਾਹਮਣੇ ਆਉਂਦਾ ਜੋ ਅੱਜ ਦੀ ਜਨਰੇਸ਼ਨ ਵਿੱਚ ਭਾਵੇਂ ਬਾਕੀ ਪਲੇਅਰਾਂ ਵਾਂਗ ਫੇਮਸ ਨਾ ਹੋਵੇ, ਪਰ ਅੱਜ ਜਿਹੜੇ ਪਲੇਅਰ ਫੇਮਸ ਹਨ ਉਹ ਉਸ ਨੂੰ ਚੰਗੀ ਤਰ੍ਹਾਂ ਜਾਣਦੇ ਨੇ।
ਕਹਿੰਦੇ ਇੱਕ ਹੁੰਦੇ ਬੰਦੇ ਉਦੋਂ ਇਹਨੇ ਦੋ ਹਜ਼ਾਰ ਤਿੰਨ ਦੋ ਚ ਮੁੱਦੇ ਕੀਤੇ ਆ ਗਿੱਟਿਆਂ ਤੋਂ ਫੜ ਫੜ ਕੇ।
Jeeti kooner ਉਰਫ ਬਲਜੀਤ ਸਿੰਘ ਦਾ ਜਨਮ ਉਨੱਤੀ ਜੂਨ ਉੱਨੀ ਸੌ ਅੱਸੀ ਨੂੰ ਇੰਗਲੈਂਡ ਦੇ ਵੁਲਵਰਹੈਂਪਟਨ ਸ਼ਹਿਰ ਰਹਿ ਰਹੇ ਇੱਕ ਪੰਜਾਬੀ ਪਰਿਵਾਰ ਵਿੱਚ ਹੋਇਆ। Jeeti kooner ਦਾ ਪਰਿਵਾਰ ਪੰਜਾਬ ਦੇ ਪਿੰਡ ਰੁੜਕਾ ਤੋਂ ਸੀ, ਜਿੱਥੇ ਉਸ ਦੇ ਪਿਤਾ ਹਰਭਜਨ ਸਿੰਘ ਕੂਨਰ ਅਤੇ ਤਾਇਆ ਗਿੰਦੋ ਭਲਵਾਨ ਆਪਣੀ ਭਲਵਾਨੀ ਕਰਕੇ ਇਲਾਕੇ ਵਿੱਚ ਬਹੁਤ ਮਸ਼ਹੂਰ ਸਨ। ਇੰਗਲੈਂਡ ਵਿੱਚ ਆ ਵੀ jeeti kooner ਦੇ ਪਿਤਾ ਨੇ ਆਪਣਾ ਭਲਵਾਨੀ ਵਾਲਾ ਸਫ਼ਰ ਜਾਰੀ ਰੱਖਿਆ।
ਪਹਿਲਾਂ ਤਾਇਆ ਇੰਡੀਆ ਵਿੱਚ ਘੁਲਦਾ ਹੁੰਦਾ ਸੀ, ਉਸ ਤੋਂ ਬਾਅਦ ਮੇਰਾ ਡੈਡੀ ਘੁਲਦਾ ਹੁੰਦਾ ਸੀ।
ਜੀ।
ਫਿਰ ਜਦੋਂ ਇੱਥੇ ਵੀ ਆ ਗਏ, ਇੱਥੇ ਵੀ ਜਿੱਦਾਂ ਕੰਮ ਵੀ ਕਰਨਾ ਪਿਆ, ਭਲਵਾਨੀ ਵੀ ਕੀਤੀ।
Jeeti kooner ਦਾ ਸਾਰਾ ਪੂਰੀ ਵੀਡੀਓ ਦੇਖਣ ਲਈ YouTube ਤੇ ਸਰਚ ਕਰੋ Just Malhar ਜਾਂ ਨੀਚੇ ਵਾਚ ਵੀਡੀਓ ਵਾਲਾ ਬਟਨ ਕਲਿੱਕ ਕਰੋ।